ਖਬਰ ਸਾਹਮਣੇ ਆ ਰਹੀ ਹੈ ਕਿ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੰਟਰਨੈਟ ਨੂੰ ਬੰਦ ਕਰ ਦਿੱਤਾ ਗਿਆ। ਪਟਿਆਲਾ ਦੇ ਵਿੱਚ ਵੀ ਇੰਟਰਨੈਟ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਨੇ। ਅਹਿਤਿਆਤ ਦੇ ਤੌਰ ਤੇ ਇੰਟਰਨੈਟ ਬੰਦ ਕਰ ਦਿੱਤਾ ਗਿਆ। ਕੱਲ ਰਾਤ ਨੂੰ ਦਰਅਸਲ ਸ਼ੰਭੂ ਤੇ khanauri ਬਾਰਡਰ ਜੋ ਕਿ ਪੁਲਿਸ ਦੇ ਵੱਲੋਂ ਖਾਲੀ ਕਰਵਾਇਆ ਗਿਆ। ਬਿਨਾਂ ਕਿਸੇ ਵੱਡੀ ਮੁਸ਼ਕਲ ਨੇ ਪੁਲਿਸ ਨੇ ਇਹ ਪੂਰੀ ਜੋ ਕਿ ਕਾਰਵਾਈ ਕੀਤੀ ਹੈ। ਜਦੋਂ ਆਮ ਤੌਰ ਤੇ ਇਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਕਿ ਕਦਮ ਇਹੀ ਹੁੰਦਾ ਹੈ ਕਿ ਇੰਟਰਨੈਟ ਸੇਵਾਵਾਂ ਉਸ ਇਲਾਕੇ ਦੇ ਵਿੱਚ ਉਸ ਜਗ੍ਹਾ ਤੇ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਜੋ ਕੋਈ ਕਿਸੇ ਤਰੀਕੇ ਦੀ ਅਫਵਾਹ ਨਾ ਫੈਲੇ, ਕਿਸੇ ਤਰੀਕੇ ਦੀਆਂ ਕੋਈ ਖਬਰਾਂ ਇਸ ਤਰੀਕੇ ਦੀਆਂ ਜਿਹੜੀਆਂ ਸਾਹਮਣੇ ਨਾ ਸੋਸ਼ਲ ਮੀਡੀਆ ਤੇ ਆਉਣ, ਜਿਸ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਹੋਵੇ। ਤਾਂ ਇਸੇ ਨੂੰ ਮੁੱਖ ਰੱਖਦੇ ਹੋਏ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉੱਥੇ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਨੇ, ਬੰਦ ਕਰ ਦਿੱਤੀਆਂ ਗਈਆਂ ਨੇ। ਇਹ ਕਹਿ ਸਕਦੇ ਹਾਂ ਕਿ ਜਦੋਂ ਤੱਕ ਇਹ ਪੂਰੀ ਕਾਰਵਾਈ ਮੁਕੰਮਲ ਨਹੀਂ ਹੋ ਜਾਂਦੀ, ਜਦੋਂ ਤੱਕ ਕਿ ਪੂਰਾ ਜਿਹੜਾ ਕਿ ਬਾਰਡਰ ਕਲੀਅਰ ਨਹੀਂ ਹੋ ਜਾਂਦਾ, ਤਾਂ ਉਦੋਂ ਤੱਕ ਇਹ ਸੇਵਾਵਾਂ ਜੋ ਕਿ ਬੰਦ ਰਹਿ ਸਕਦੀਆਂ ਨੇ। ਤਾਂ ਵੱਡੀ ਖਬਰ ਜੁੜੀ ਹੋਈ ਹੈ ਸੰਗਰੂਰ ਦੇ ਨਾਲ ਵੀ ਤੇ ਪਟਿਆਲਾ ਦੇ ਨਾਲ ਵੀ। ਪਟਿਆਲਾ ਜ਼ਿਲ੍ਹੇ ਦੇ ਵਿੱਚ, ਉੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ। ਅਹਿਤਿਆਤ ਦੇ ਤੌਰ ਤੇ ਇਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਰਾਤ ਵੇਲੇ ਹੀ ਸ਼ੰਭੂ ਬਾਰਡਰ ਤੇ khanauri ਬਾਰਡਰ ਤੇ ਜਿਸ ਤਰੀਕੇ ਦੀ ਵੱਡੀ ਕਾਰਵਾਈ ਪੁਲਿਸ ਦੀ ਨਜ਼ਰ ਆਉਂਦੀ ਹੈ, ਪਹਿਲਾਂ ਜਿਹੜੇ ਵੀ ਕਿਸਾਨ ਉੱਥੇ ਸੌ, ਡੇਢ ਸੌ, ਦੋ ਸੌ ਦੇ ਕਰੀਬ ਸਨ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਉਸ ਤੋਂ ਬਾਅਦ ਚ ਇੱਕ ਇੱਕ ਕਰਕੇ ਪੂਰੇ ਬਾਰਡਰ ਨੂੰ ਜੋ ਕਿ ਖਾਲੀ ਕਰਵਾਇਆ ਗਿਆ। ਕਲੀਅਰ ਦਾ ਮਤਲਬ ਵੀ ਅਸੀਂ ਇੱਥੇ ਦੱਸ ਦਈਏ ਕਿ ਕਲੀਅਰ ਦਾ ਮਤਲਬ ਇਹ ਨਹੀਂ ਕਿ ਬਿਲਕੁਲ ਆਮ ਆਵਾਜਾਈ ਬਹਾਲ ਹੋ ਗਈ ਹੈ। ਕਲੀਅਰ ਦਾ ਮਤਲਬ ਇਹ ਹੈ ਕਿ ਜਿਹੜੇ ਕਿਸਾਨ ਮੌਕੇ ਇੱਥੇ ਰਾਤ ਵੇਲੇ ਹਿਰਾਸਤ ਵਿੱਚ ਲੈ ਲਏ ਗਏ ਨੇ ਤੇ ਅਗਲਾ ਕੰਮ ਜਿਹੜਾ ਕਿ ਹੁਣ ਕੀਤਾ ਜਾ ਰਿਹਾ ਹੈ, ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜਿਹੜੇ ਕੰਕਰੀਟ ਦੀਆਂ ਦੀਵਾਰਾਂ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ, ਤੇ ਕਹਿ ਸਕਦੇ ਹਾਂ ਕਿ ਉਸ ਨੂੰ ਲੈ ਕੇ ਥੋੜਾ ਸਮਾਂ ਹੋਰ ਲੱਗ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, ਇਹਤਿਆਤਨ ਦੇ ਤੌਰ ਤੇ ਵੀ ਵੱਡਾ ਫੈਸਲਾ ਲਿਆ ਗਿਆ, ਸੰਗਰੂਰ ਤੇ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ। ਇਹ ਸਾਫ਼ ਕਰੋ, ਜਦੋਂ ਅਸੀਂ ਸੰਗਰੂਰ ਦੀ ਗੱਲ ਕਰ ਰਹੇ ਹਾਂ, ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਨੈਟ ਬੰਦ ਹੈ, ਪਟਿਆਲਾ ਪੂਰੇ ਜ਼ਿਲ੍ਹੇ ਦੇ ਵਿੱਚ ਨੈਟ ਬੰਦ ਕੀਤਾ ਗਿਆ।
ਜੀ ਬਿਲਕੁਲ ਪਰਮਿੰਦਰ, ਮੈਂ ਦੱਸ ਦਿਆਂ ਕਿ ਕੱਲ ਜਿਵੇਂ ਹੀ khanauri ਤੇ ਸ਼ੰਭੂ ਬਾਰਡਰ ਦੇ ਵਿੱਚ ਪੁਲਿਸ ਦਾ ਐਕਸ਼ਨ ਸ਼ੁਰੂ ਹੁੰਦਾ ਤਾਂ ਨਾਲ ਦੀ ਨਾਲ ਜਿਹੜੀਆਂ ਇੰਟਰਨੈਟ ਸੇਵਾਵਾਂ ਨੇ ਉਹ ਮੱਧਮ, ਯਾਨੀ ਕਿ ਉਹਦੀ ਜਿਹੜੀ ਸਪੀਡ ਹੈ ਸਲੋ ਹੋ ਜਾਂਦੀ ਹੈ, ਨੈਟ ਸਲੋ ਚੱਲਣ ਲੱਗ ਜਾਂਦਾ। ਅਸੀਂ ਖੁਦ ਜਿਸ ਜਗ੍ਹਾ ਉੱਪਰ ਸੀ, ਸਾਨੂੰ ਪਤਾ ਲੱਗਦਾ ਰਾਤ ਨੂੰ ਕਿ ਡੱਲੇਵਾਲ ਵਗੈਰਾ ਨੂੰ ਪਟਿਆਲਾ ਦਾ ਜਿਹੜਾ ਕਮਾਂਡੋ ਕੰਪਲੈਕਸ ਆ ਉੱਥੇ ਲੈ ਕੇ ਆਇਆ ਜਾ ਰਿਹਾ। ਪਰ ਜਿਵੇਂ ਹੀ ਇਹ ਪੂਰੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤਾਂ ਆਲੇ ਦੁਆਲੇ ਦੇ ਜਿੰਨੇ ਇਲਾਕੇ ਨੇ ਉੱਥੇ ਅਸੀਂ ਜਦੋਂ ਮੌਜੂਦ ਸੀ ਤਾਂ ਇੰਟਰਨੈਟ ਦੀਆਂ ਸੇਵਾਵਾਂ ਠੱਪ ਹੋ ਗਈਆਂ ਤੇ ਵਾਈਫਾਈ ਦੀ ਸਹਾਇਤਾ ਲੈਣੀ ਪਈ। ਉਸ ਤੋਂ ਬਾਅਦ ਜਿਵੇਂ ਹੀ ਅਸੀਂ ਹੋਰ ਇਲਾਕਿਆਂ ਦੇ ਵਿੱਚ ਪਤਾ ਕੀਤਾ ਤਾਂ ਬਿਨਾਂ ਕਿਸੇ ਸਰਕਾਰੀ ਆਦੇਸ਼ ਦੇ, ਵੈਸੇ ਜਿਹੜੇ ਜ਼ਿਲ੍ਹਾ ਮੈਜਿਸਟ੍ਰੇਟ ਹੁੰਦੇ ਨੇ ਉਹਨਾਂ ਦੇ ਵੱਲੋਂ ਆਦੇਸ਼ ਜਾਰੀ ਕੀਤਾ ਜਾਂਦਾ ਕਿ ਇੱਕ ਦਿਨ ਦੇ ਲਈ, ਦੋ ਦਿਨ ਦੇ ਲਈ ਇਹ ਜਿਹੜੀ ਸੇਵਾਵਾਂ ਨੇ ਮੱਦੇਨਜ਼ਰ ਅਹਿਤਿਆਤ ਦੇ ਰੱਦ ਕੀਤੀਆਂ ਗਈਆਂ ਨੇ ਜਾਂ ਠੱਪ ਕੀਤੀਆਂ ਗਈਆਂ ਨੇ, ਇਹਨਾਂ ਨੂੰ ਮੁਲਤਵੀ ਕੀਤਾ ਜਾ ਰਿਹਾ। ਪਰ ਐਸਾ ਆਦੇਸ਼ ਨਹੀਂ ਸੀ ਆਇਆ। ਪਰ ਜਿਹੜੀਆਂ ਸੇਵਾਵਾਂ ਨੇ, ਜੇ ਗੱਲ ਸੰਗਰੂਰ ਦੀ ਵੀ ਕਰੀਏ ਤਾਂ ਪਟਿਆਲਾ, ਸੰਗਰੂਰ, ਭਵਾਨੀਗੜ੍ਹ, ਸਮਾਣਾ, ਜਿੱਥੇ ਜਿੱਥੇ ਅਸੀਂ ਜਾਣਕਾਰੀ ਹਾਸਲ ਕੀਤੀ ਉੱਥੇ ਜਿਹੜਾ ਇੰਟਰਨੈਟ ਸੀ ਬਿਲਕੁਲ ਬੰਦ ਕਰ ਦਿੱਤਾ ਗਿਆ। ਸੋ ਗੱਲ ਉਹੀ ਹੈ ਕਿ ਇੱਕ ਵੱਡੀ ਕਾਰਵਾਈ।
ਨਹੀਂ ਮਨੋਜ, ਕਰੀਬ ਕਰੀਬ ਇਹ ਕਹਿ ਸਕਦੇ ਹਾਂ ਕਿ ਸੰਗਰੂਰ ਤੇ ਪਟਿਆਲਾ ਪੂਰੇ ਜ਼ਿਲ੍ਹੇ ਦੇ ਵਿੱਚ, ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਨੈੱਟ ਬੰਦ ਕੀਤਾ ਗਿਆ ਤੇ ਇਹ ਸਾਫ਼ ਕੀਤਾ ਗਿਆ ਕਿ ਕਦੋਂ ਤੱਕ ਫਿਲਹਾਲ ਇਹ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ।
ਪਰਮਿੰਦਰ, ਮੈਂ ਦੱਸ ਦਿਆਂ ਕਿ ਸੇਵਾਵਾਂ ਬਿਲਕੁਲ ਬੰਦ ਨੇ ਤੇ ਦੂਜੀ ਗੱਲ ਇਹ ਹੈ ਕਿ ਸੇਵਾਵਾਂ ਬੰਦ ਹੀ ਇਸ ਕਰਕੇ ਨੇ ਕਿ ਕੱਲ ਦੀ ਜਿਹੜੀ ਕਾਰਵਾਈ ਹੋਈ ਉਹਦਾ ਰਿਐਕਸ਼ਨ ਨਾ ਹੋਵੇ, ਵੱਧ ਤੋਂ ਵੱਧ ਉਹਨੂੰ ਰੋਕਿਆ ਜਾ ਸਕੇ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਜਦੋਂ ਕੋਈ ਐਡੀ ਕਾਰਵਾਈ ਹੁੰਦੀ ਹੈ ਤਾਂ ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਨੇ ਇਹਦਾ ਵਿਰੋਧ ਕਰਦੀਆਂ ਨੇ, ਉਸਦਾ ਇੱਕੋ ਇੱਕ ਜ਼ਰੀਆ ਇੰਟਰਨੈਟ ਦੇ ਰਾਹੀਂ ਸੰਦੇਸ਼ ਦੇਣਾ ਹੁੰਦਾ। ਸੋ ਅੱਜ ਦਾ ਜਿਹੜਾ ਦਿਨ ਹੈ ਕਾਫੀ ਅਹਿਮੀਅਤ ਵਾਲਾ ਹੈਗਾ, ਅਹਿਮ ਹੈ, ਕਿਉਂਕਿ ਅੱਜ ਇਹਦਾ ਕੋਈ ਰਿਐਕਸ਼ਨ ਨਾ ਹੋਵੇ, ਇਸ ਦੇ ਲਈ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੰਟਰਨੈਟ ਹੈ ਅੱਜ ਵੀ ਬੰਦ ਰਹਿਣ ਦੀ ਉਮੀਦ ਹੈ। ਜੀ
ਅਮਨੋਜ, ਇਹ ਵੀ ਜਾਣਕਾਰੀ ਦਿਓ, ਸ਼ੰਭੂ ਬਾਰਡਰ ਦੇ ਅਸੀਂ ਹਰਿਆਣਾ ਵਾਲੇ ਪਾਸੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਪੰਜਾਬ ਵਾਲੇ ਪਾਸੇ ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ ਨੇ? ਜੇ ਤੁਸੀਂ ਜਾਣਕਾਰੀ ਦੇ ਸਕੋ ਕਿ ਕੱਲ ਤੇ ਅੱਜ ਇਹਨਾਂ ਘੰਟਿਆਂ ਦੇ ਵਿੱਚ ਕਿੰਨੀ ਕੁ ਤਸਵੀਰ ਉੱਥੇ ਬਦਲੀ ਹੈ, ਕਿੰਨਾ ਕੁ ਰਾਹ ਕਲੀਅਰ ਕਰ ਦਿੱਤਾ ਗਿਆ ਹੈ?
ਪਰਮਿੰਦਰ, ਜੇ ਰਾਹ ਕਲੀਅਰ ਕਰਨ ਦੀ ਗੱਲ ਕਰੀਏ ਤਾਂ ਜਿਹੜਾ ਮੇਨ ਰੋਡ ਹੈ, ਜਿਸ ਤਰ੍ਹਾਂ ਪਹਿਲਾਂ ਸਾਡੇ ਸਹਿਯੋਗੀ ਦੱਸ ਰਹੇ ਸੀ, ਮੇਨ ਜਿਹੜਾ ਰੋਡ ਹੈ ਉਹ ਹਜੇ ਵੀ ਬੰਦ ਹੈ। ਪਹਿਲਾਂ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਜੇਸੀਬੀ ਦੀ ਮਦਦ ਦੇ ਨਾਲ ਜਿਹੜੇ ਉੱਥੇ ਢਾਂਚੇ ਬਣਾਏ ਗਏ ਸੀ, ਟੈਂਟ ਬਣਾਏ ਗਏ ਸੀ ਜਾਂ ਹੋਰ ਸਮਾਨ ਰੱਖਿਆ ਗਿਆ ਸੀ, ਉਹਨੂੰ ਹਟਾਇਆ ਗਿਆ। ਪਰ ਜਿਹੜੀ ਸਰਵਿਸ ਰੋਡ ਸੀਗੀ, ਜਿਹਦੇ ਉੱਪਰ ਉਦੋਂ ਵੀ ਟਰਾਲੀਆਂ ਵਗੈਰਾ ਦੇ ਨਾਲ ਸਾਈਡ ਤੇ ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਉੱਥੋਂ ਹਟਾ ਕੇ ਜਿਹੜੀ ਨਾਲ ਸਰਵਿਸ ਰੋਡ ਸਿੱਧੀ ਸ਼ੰਭੂ ਤੋਂ ਅੰਬਾਲੇ ਨੂੰ ਜਾਂਦੀ ਹੈ ਉਹ ਬਿਲਕੁਲ ਕਲੀਅਰ ਹੈ। ਤੇ ਦੂਜੇ ਪਾਸੇ ਜਿਹੜਾ ਸ਼ੰਭੂ ਦਾ ਮੇਨ ਹਾਈਵੇ ਆਪਾਂ ਕਹਿੰਦੇ ਹਾਂ, ਜਿਹਨੂੰ ਬੰਦ ਕੀਤਾ ਗਿਆ ਸੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ, ਉਹ ਫਿਲਹਾਲ ਜਿਹੜਾ ਹੈਗਾ ਆਪਾਂ ਕਹਿ ਸਕਦੇ ਕਿ ਬੰਦ ਹੈ। ਤੇ ਉਹਨੂੰ ਉਹੀ ਗੱਲ ਹੈ ਕਿ ਖੋਲਣ ਦੇ ਵਾਸਤੇ ਟਰਾਲੀਆਂ ਹੋਰ ਸਮਾਨ ਨੂੰ ਇੱਧਰ ਲਿਆਉਣ ਦੇ ਵਾਸਤੇ, ਪਰੇ ਕਰਨ ਵਾਸਤੇ ਇੱਕ ਜਾਂ ਦੋ ਦਿਨ ਦਾ ਸਮਾਂ ਲੱਗ ਸਕਦਾ, ਤੇ ਉਸ ਤੋਂ ਬਾਅਦ ਹੀ ਆਪਾਂ ਕਹਿ ਸਕਦੇ, ਕਿਉਂਕਿ ਅੱਗੇ ਹਰਿਆਣਾ ਦੇ ਵਿੱਚ ਵੀ ਦੀਵਾਰ ਬਣੀ ਹੋਈ ਹੈ ਕੰਕਰੀਟ ਦੀ ਬਹੁਤ ਭਾਰੀ, ਤੇ ਉਧਰ ਵੀ ਮੈਂ ਜਾਣਕਾਰੀ ਦੇ ਦਾਂ, ਜਿਹੜੀ ਸਾਨੂੰ ਜਾਣਕਾਰੀ ਮਿਲੀ ਕਿ ਉਧਰ ਵੀ ਪੁਲਿਸ ਹਾਈ ਅਲਰਟ ਤੇ ਹੈ ਕਿ ਕੋਈ ਉਧਰੋਂ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਵਿਰੋਧ ਕਰਨ ਦੇ ਲਈ ਸ਼ੰਭੂ ਨਾ ਆਉਣ।
ਠੀਕ ਹੈ,
ਸੋ ਇੱਕ ਜਾਂ ਦੋ ਦਿਨ ਤੋਂ ਬਾਅਦ ਹੀ ਜਿਹੜੀ ਪੂਰੀ ਰਾਹਤ ਹੈ ਆਉਣ ਜਾਣ ਵਾਲੇ ਲੋਕਾਂ ਨੂੰ ਮਿਲੂਗੀ। ਜੀ।
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਸਹਿਯੋਗੀ ਸੰਗਰੂਰ ਤੋਂ ਚਰਨਜੀਤ ਕੌਸ਼ਲ ਵੀ ਜੁੜ ਚੁੱਕੇ ਨੇ। ਚਰਨਜੀਤ, ਸੰਗਰੂਰ ਦੀ ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ? ਕਿ ਪੂਰੇ ਜ਼ਿਲ੍ਹੇ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ?
ਤਾਂ ਬਿਲਕੁਲ ਪਰਮਿੰਦਰ, ਜਿੱਥੇ khanauri ਬਾਰਡਰ ਦੇ ਉੱਪਰ ਕਿਤੇ ਨਾ ਕਿਤੇ ਰਾਤ ਇਹ ਇੰਟਰਨੈਟ ਸੇਵਾ ਬੰਦ ਕਰਨ ਦਾ ਐਕਸ਼ਨ ਹੋਇਆ, ਤਾਂ ਉੱਥੇ ਹੀ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਇੰਟਰਨੈਟ ਸੇਵਾਵਾਂ ਬੰਦ ਨੇ। ਅਗਰ ਆਪਾਂ ਗੱਲ ਕਰੀਏ ਤਾਂ ਜਿਹੜਾ ਸੰਗਰੂਰ ਸੱਤਰ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੈਗਾ, ਤਾਂ ਸੰਗਰੂਰ ਤੋਂ ਅੱਗੇ ਧੂਰੀ ਆ ਗਿਆ, ਇੱਕ ਪਾਸੇ ਭਵਾਨੀਗੜ੍ਹ ਆ ਗਿਆ, ਦੂਜੇ ਪਾਸੇ ਬਰਨਾਲਾ ਇਲਾਕਾ ਆ ਗਿਆ, ਤਾਂ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਇੰਟਰਨੈਟ ਸੇਵਾਵਾਂ ਬਿਲਕੁਲ ਬੰਦ ਨੇ। ਤੇ WhatsApp ਦਾ ਇੱਕ ਟੈਕਸਟ ਮੈਸੇਜ ਤੱਕ ਵੀ ਜਿਹੜਾ ਹੈਗਾ ਉਹ ਨਹੀਂ ਜਾ ਰਿਹਾ। ਇੰਨੀ ਜ਼ਿਆਦਾ ਜਿਹੜੀ ਹੈਗੀ ਆ ਸਖਤਾਈ ਕੀਤੀ ਹੈ, ਕਿਉਂਕਿ ਅਗਰ ਆਪਾਂ ਗੱਲ ਕਰੀਏ ਭਾਵੇਂ ਏਕਤਾ ਜਿਹੜੀ ਹੈਗੀ ਆ ਉਹ skm ਤੇ skm ਨਾਨ ਪੋਲੀਟੀਕਲ ਦੇ ਵਿੱਚ ਨਹੀਂ ਹੋਈ, ਪਰ ਰਾਤ ਜਿਹੜਾ ਕਿਸਾਨ ਜਥੇਬੰਦੀਆਂ ਸੀ ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਜਿਹੜੇ ਹੈਗੇ ਸੀ ਪ੍ਰਤੀਕਰਮ ਇਦਾਂ ਦੇ ਆ ਰਹੇ ਸੀ ਕਿ ਜਿਹੜਾ ਇਹ ਐਕਸ਼ਨ ਹੋਇਆ ਪੰਜਾਬ ਸਰਕਾਰ ਦਾ, ਇਹ ਬਿਲਕੁਲ ਗਲਤ ਹੋਇਆ। ਤਾਂ ਜਿਹੜੀ ਬੀਕੇਯੂ ਉਗਰਾਹਾਂ ਹੈਗੀ ਆ, ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਜਥੇਬੰਦੀ ਹੈਗੀ ਹੈ ਕਿਸਾਨਾਂ ਦੀ, ਸਭ ਤੋਂ ਵੱਡਾ ਗੜ੍ਹ ਜਿਹੜਾ ਉਹਦਾ ਹੈਗਾ ਉਹ ਗੜ੍ਹ ਸੰਗਰੂਰ ਦੇ ਵਿੱਚ ਪੈਂਦਾ।
ਜੀ
ਉਗਰਾਹਾਂ ਪਿੰਡ ਸੁਨਾਮ ਦੇ ਇਲਾਕੇ ਦੇ ਵਿੱਚ ਪੈਂਦਾ। ਤਾਂ ਘਰਾਚੋਂ ਦੇ ਵਿੱਚ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ, ਸੰਗਰੂਰ ਇਲਾਕੇ 'ਚ ਵੱਡੀ ਗਿਣਤੀ 'ਚ ਕਿਸਾਨ ਹੈ।
ਤਾਂ ਜੋ ਜਿਹੜੇ ਕਿਸਾਨ ਨੇ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਸੋਸ਼ਲ ਮੀਡੀਆ ਵਾਲਾ ਮੈਸੇਜ ਕਰਕੇ ਇਕੱਠੇ ਨਾ ਹੋ ਸਕਣ, ਜਾਂ ਅਗਰ ਆਪਾਂ ਦੂਜੇ ਪਾਸੇ ਕਰੀਏ ਤਾਂ ਇੱਧਰ ਇੱਥੇ ਦੀਆਂ ਜੋ ਵੀਡੀਓਜ਼ ਹੈਗੀਆਂ ਨੇ ਉਹ ਨਾ ਕਿਤੇ ਨਾ ਕਿਤੇ ਵਾਇਰਲ ਹੋ ਸਕਣ, ਤਾਂ ਉਹ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਇੰਟਰਨੈਟ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਬੰਦ ਨੇ, ਤਾਂ ਜੋ ਜਿਹੜਾ ਕਿਸਾਨਾਂ ਦੀ ਕੋਈ ਪ੍ਰੋਟੈਸਟ ਹੈਗਾ ਉਸ ਤਰੀਕੇ ਦਾ ਜੋ ਪ੍ਰਦਰਸ਼ਨ ਨੇ ਉਹ ਦੇਖਣ ਨੂੰ ਨਾ ਮਿਲੇ।
ਜੀ
ਫਿਲਹਾਲ ਦੂਜੇ ਪਾਸੇ ਗੱਲ ਕਰੀਏ ਤਾਂ ਪਹਿਲਾਂ khanauri ਬਾਰਡਰ ਦੇ ਉੱਪਰ ਆਪਰੇਸ਼ਨ ਜਿਹੜਾ ਹੈਗਾ ਉਹ ਰੱਖਿਆ ਗਿਆ ਸੀ, ਤਾਂ ਉਸ ਤੋਂ ਬਾਅਦ ਆਪਰੇਸ਼ਨ ਕਲੀਨ ਵੀ ਰੱਖਿਆ ਗਿਆ। ਇੱਕ ਪਾਸੇ ਆਪਰੇਸ਼ਨ ਡਿਟੇਨ ਰੱਖਿਆ ਗਿਆ, ਨਾਲ ਦੀ ਨਾਲ ਜਦੋਂ ਸਾਰੇ ਕਿਸਾਨ ਡਿਟੇਨ ਹੋ ਗਏ ਤਾਂ ਫਿਰ ਆਪਰੇਸ਼ਨ ਕਲੀਨ ਹੋ ਗਿਆ, ਜਿਸ ਨੂੰ ਲੈ ਕੇ ਜਿੰਨੀਆਂ ਟਰੈਕਟਰ ਟਰਾਲੀਆਂ ਸੀ ਸਾਰੀਆਂ ਉਹ ਪੁਲਿਸ ਨੇ ਚੱਕਣੀਆਂ ਸ਼ੁਰੂ ਕਰ ਦਿੱਤੀਆਂ ਸੀ।
ਹੂੰ
ਤੇ ਜਿੱਥੇ ਇੱਕ ਪਾਸੇ ਇਹ ਕਾਰਵਾਈ ਹੈ, ਉੱਥੇ ਦੂਜੇ ਪਾਸੇ ਇੰਟਰਨੈਟ ਸੇਵਾਵਾਂ ਸਾਰੀਆਂ ਬੰਦ ਨੇ, ਤਾਂ ਜੋ ਕਿਸਾਨ।
ਚਰਨਜੀਤ, ਫਿਲਹਾਲ khanauri ਬਾਰਡਰ ਦਾ ਕੀ ਅਪਡੇਟ ਹੈ? ਰਾਤ ਪੂਰਾ ਐਕਸ਼ਨ ਹੋਇਆ, ਰਾਤ ਜਿਹੜਾ ਕਿ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ, ਉਸ ਤੋਂ ਬਾਅਦ ਚ ਕਿਉਂਕਿ ਕਿਲੋ ਡੇਢ ਕਿਲੋਮੀਟਰ ਤੱਕ ਇਹ ਪੂਰਾ ਜਿਹੜਾ ਕਿ ਕਿਸਾਨੀ ਮੋਰਚਾ ਅੰਦੋਲਨ ਫੈਲਿਆ ਹੋਇਆ ਸੀਗਾ, ਟਰੈਕਟਰ ਟਰਾਲੀਆਂ ਵੱਡੇ ਪੱਧਰ ਤੇ ਸਨ, ਤਾਂ ਕਿੰਨਾ ਕੁ ਪੂਰਾ ਰੋਡ ਕਲੀਅਰ ਕਰ ਦਿੱਤਾ ਗਿਆ ਹੁਣ ਤੱਕ?
ਦੇਖੋ ਪਰਮਿੰਦਰ, ਇਹ ਜਿਹੜਾ ਅੰਦੋਲਨ ਸੀ ਭਾਵੇਂ ਸ਼ੰਭੂ ਬਾਰਡਰ ਦੇ ਉੱਪਰ ਇਲਾਕਾ ਘੱਟ ਹੋਵੇ, ਪਰ khanauri ਬਾਰਡਰ ਦੇ ਉੱਪਰ ਤਕਰੀਬਨ ਡੇਢ ਕਿਲੋਮੀਟਰ ਦੇ ਲਗਭਗ ਦੀ ਦੂਰੀ ਦੇ ਵਿੱਚ ਜਿਹੜੇ ਹੈਗੇ ਸੀ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਲੱਗੇ ਹੋਏ ਸੀ, ਤਾਂ ਇਹ ਚੀਜ਼ ਨੂੰ ਸਮਾਂ ਜ਼ਰੂਰ ਲੱਗ ਜਾਂਦਾ।
ਹੂੰ
ਭਾਵੇਂ ਰਾਤ ਤਕਰੀਬਨ ਗਿਆਰਾਂ ਵਜੇ ਇਹਦੀ ਸ਼ੁਰੂਆਤ ਜ਼ਰੂਰ ਹੋ ਗਈ ਸੀ ਕਿ ਟਰੈਕਟਰ ਟਰਾਲੀਆਂ ਤੰਬੂ ਜਿਹੜੇ ਕਿਸਾਨਾਂ ਦੇ ਹੈਗੇ ਨੇ ਉਹ ਚੱਕਣੇ ਸ਼ੁਰੂ ਕਰ ਦੇਣ, ਪਰ ਕਿਤੇ ਨਾ ਕਿਤੇ ਸਮਾਂ ਜ਼ਰੂਰ ਲੱਗਦਾ, ਪਰ ਜਿਹੜਾ ਹੈਗਾ ਪ੍ਰਸ਼ਾਸਨ ਉਹ ਲਗਾਤਾਰ ਲੱਗਿਆ ਹੋਇਆ। ਪਰ ਦੂਜੇ ਪਾਸੇ ਗੱਲ ਕਰੀਏ ਹਰਿਆਣਾ ਵਾਲੇ ਪਾਸੇ ਵੀ ਜਿਹੜੇ ਪੱਕੇ ਬੈਰੀਕੇਡ ਸੀ ਤਿੰਨ ਜਗ੍ਹਾ ਲੱਗੇ ਹੋਏ ਸੀ ਉਹ, ਅਗਰ ਆਪਾਂ ਗੱਲ ਕਰੀਏ ਤਾਂ ਸਮਾਂ ਜ਼ਰੂਰ ਲੱਗ ਜਾਂਦਾ, ਪਰ ਪ੍ਰਸ਼ਾਸਨ ਦਾ ਜਿਹੜਾ ਕਹਿ ਰਿਹਾ ਕਿ ਬਹੁਤ ਜਲਦੀ ਜਿਹੜਾ ਹੈਗੀ ਆ ਰੋਡ ਜਿਹੜੀ ਬੰਦ ਪਈ ਸੀ ਲੰਬੇ ਸਮੇਂ ਤੋਂ ਤੇਰਾਂ ਫਰਵਰੀ ਤੋਂ ਇਹ ਸੜਕ ਚੱਲਣੀ ਸ਼ੁਰੂ ਹੋ ਜੂਗੀ। ਜੀ
ਜੀ ਚਰਨਜੀਤ, ਇਹ ਵੀ ਜਾਣਕਾਰੀ ਦਿਓ, ਜੋ ਕੱਲ੍ਹ ਹੀ ਕੇਂਦਰ ਦੇ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਚ ਵੱਡੇ ਕਿਸਾਨ ਆਗੂ ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਨੇ, ਪੰਧੇਰ ਨੇ, ਕਾਕਾ ਸਿੰਘ ਕੋਟੜਾ ਨੇ, ਅਭਿਮਾਨਿਊ ਕੋਹਾੜ, ਜਿਹਨਾਂ ਨੂੰ ਕਿ ਮੋਹਾਲੀ ਦੇ ਵਿੱਚ ਇੰਟਰ ਹੁੰਦਿਆਂ ਹਿਰਾਸਤ ਵਿੱਚ ਲੈ ਲਿਆ ਜਾਂਦਾ, ਫਿਲਹਾਲ ਦੀ ਕੀ ਜਾਣਕਾਰੀ ਹੈ? ਕਿੱਥੇ ਉਹਨਾਂ ਨੂੰ ਡਿਟੇਨ ਕਰਕੇ ਰੱਖਿਆ ਗਿਆ? ਸਾਰੇ ਕਿਸਾਨ ਆਗੂਆਂ ਨੂੰ ਇੱਕੋ ਜਗ੍ਹਾ ਰੱਖਿਆ ਗਿਆ ਜਾਂ ਵੱਖ-ਵੱਖ ਜਗ੍ਹਾਵਾਂ ਤੇ ਲਿਜਾਇਆ ਗਿਆ?
ਤਾਂ ਬਿਲਕੁਲ ਪਰਮਿੰਦਰ, ਇਦਾਂ ਦੇ ਸਮੇਂ ਦੇ ਵਿੱਚ ਸਾਰੇ ਆਗੂਆਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਇੱਕ ਮਕਸਦ ਹੁੰਦਾ ਵੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਰੱਖਿਆ ਜਾਵੇ ਤਾਂ ਜੋ ਕੋਈ ਰਣਨੀਤੀ ਜਿਹੜੀ ਹੈਗੀ ਉਹ ਤਿਆਰ ਨਾ ਹੋ ਸਕੇ। ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਸਰਵਣ ਸਿੰਘ ਪੰਧੇਰ ਨੇ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਨੇ, ਤਾਂ ਕਿਤੇ ਨਾ ਕਿਤੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਅਲੱਗ ਜਗ੍ਹਾ ਦੇ ਉੱਪਰ ਨੇ, ਅਭਿਮਨਿਊ ਕੋਹਾੜ ਨੇ ਉਹ ਅਲੱਗ ਜਗ੍ਹਾ ਦੇ ਉੱਪਰ ਨੇ, ਤਾਂ ਕਿਸਾਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਪਰ ਰੱਖਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੁੰਦੀਆਂ ਨੇ ਕੀਤੀਆਂ ਨੇ ਤਾਂ ਜੋ ਜਿਹੜੇ ਕਿਸਾਨ ਹੈਗੇ ਨੇ ਇਕੱਠੇ ਹੋ ਕੇ ਕਿ ਅਗਲੀ ਜਿਹੜੀ ਰਣਨੀਤੀ ਹੈਗੀ ਉਹ ਤਾਂ ਤਿਆਰ ਕਰ ਸਕਣ। ਪਰ ਦੂਜੇ ਪਾਸੇ ਅਗਰ ਆਪਾਂ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਪਰ ਭਾਵੇਂ ਸੰਗਰੂਰ ਜਾਂ ਪਟਿਆਲਾ ਦੇ ਵਿੱਚ ਇੰਟਰਨੈਟ ਬੰਦ ਆ, ਪਰ ਕਿਤੇ ਨਾ ਕਿਤੇ ਇਕੱਠੇ ਹੋ ਕੇ ਜਿਹੜੇ ਪ੍ਰਦਰਸ਼ਨ ਕਰਨ ਦੀ ਕਾਲ ਜਿਹੜੀ ਹੈਗੀ ਉਹ ਵੀ ਦਿੱਤੀ ਜਾ ਰਹੀ ਹੈ। ਪਰ ਹੁਣ ਕੀ ਤਸਵੀਰ ਹੋਊਗੀ ਉਹ ਦੇਖਣੀ ਜ਼ਰੂਰ ਬਣਦੀ ਆ ਕਿਤੇ ਨਾ ਕਿਤੇ। ਜੀ ਪਰਮਿੰਦਰ।
ਚਰਨਜੀਤ, ਜਿਵੇਂ ਕਿ ਤੁਸੀਂ ਤਾਂ ਬਹੁਤ ਲੰਬੇ ਸਮੇਂ ਜਦੋਂ ਤੋਂ ਅੰਦੋਲਨ ਦੀ ਸ਼ੁਰੂਆਤ ਹੋਈ ਹੈ khanauri ਬਾਰਡਰ ਤੋਂ, ਖਾਸ ਤੌਰ ਤੇ ਗਰਾਊਂਡ ਜ਼ੀਰੋ ਤੋਂ ਤੁਸੀਂ ਪੂਰੀ ਕਵਰੇਜ ਵੀ ਕਰਦੇ ਰਹੇ, ਕੀ ਇਸ ਕਾਰਵਾਈ ਤੋਂ ਪਹਿਲਾਂ ਜਿਹੜੇ ਕਿਸਾਨ khanauri ਬਾਰਡਰ ਤੇ ਸ਼ਾਮਲ ਸਨ ਜਾਂ ਜਿਹੜੇ ਕਿਸਾਨ ਆਗੂ ਜਿਹੜੇ ਇਸ ਪੂਰੇ ਅੰਦੋਲਨ ਦੀ ਅਗਵਾਈ ਕਰ ਰਹੇ ਸਨ, ਕੀ ਇਸ ਗੱਲ ਦਾ ਅੰਦਾਜ਼ਾ ਸੀ ਕਿ ਇੰਨੇ ਵੱਡੇ ਪੱਧਰ ਤੇ ਰਾਤ ਵੇਲੇ ਇਹ ਐਕਸ਼ਨ ਹੋ ਸਕਦਾ ਹੈ, ਇਹ ਪੂਰਾ ਕਲੀਅਰ ਕਰਨ ਨੂੰ ਲੈ ਕੇ ਜਿਹੜੀ ਕਿ ਕਾਰਵਾਈ ਕੀਤੀ ਜਾ ਸਕਦੀ ਹੈ?
ਪਰਮਿੰਦਰ, ਜਦੋਂ ਅਸੀਂ ਕੱਲ ਤਕਰੀਬਨ ਉੱਥੇ ਦੁਪਹਿਰ ਵੇਲੇ ਪਹੁੰਚ ਗਏ, ਹੋਣੀ ਜ਼ਰੂਰ ਸ਼ੁਰੂ ਹੋ ਗਈ ਸੀ ਕਿ ਸਰਕਾਰ ਦਾ ਜਿਹੜਾ ਹੈਗਾ ਜਾਂ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਐਕਸ਼ਨ ਅੱਜ ਆਪਣੇ ਉੱਪਰ ਹੋਊਗਾ, ਆਪਣੇ ਆਗੂਆਂ ਦੇ ਉੱਪਰ ਹੋਊਗਾ, ਤਿਆਰੀ ਕਰ ਲਓ।
ਹੂੰ
ਪਰ ਜਦੋਂ ਉੱਥੇ ਆਗੂ ਜਿਹੜੇ ਹੈਗੇ ਨੇ, ਜਦੋਂ ਉਹਨਾਂ ਦੀ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਪਣੀ ਮੀਟਿੰਗ ਹੋ ਗਈ ਹੈ, ਚਾਰ ਮਈ ਦੀ ਹੁਣ ਅਗਲੀ ਮੀਟਿੰਗ ਹੋਊਗੀ, ਕਿਤੇ ਕਿਤੇ ਆਪਾਂ ਕਿਸਾਨਾਂ ਦੀ ਵੀ ਗੱਲ ਕਰੀਏ ਜਾਂ ਜਿਹੜੇ ਮੀਡੀਆ ਕਰਮੀ ਸਾਡੇ ਵਰਗੇ ਉੱਥੇ ਕਿਤੇ ਨਾ ਕਿਤੇ ਇਸ ਹਾਲਾਤਾਂ ਨੂੰ ਕਵਰੇਜ ਕਰਨ ਦੇ ਲਈ ਪਹੁੰਚੇ ਅਸੀਂ, ਤਾਂ ਸਭ ਦੇ ਦਿਮਾਗ ਦੇ ਵਿੱਚ ਇੱਕ ਤਸਵੀਰ ਆ ਗਈ ਸੀ ਕਿ ਸ਼ਾਇਦ ਜਿਹੜੇ ਹੁਣ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ ਕਿ ਜਿਹੜੀ ਹੈਗੀ ਹੈ ਇੱਥੇ ਹੁਣ ਚਾਰ ਮਈ ਦੀ ਮੀਟਿੰਗ ਮਿਲ ਗਈ ਹੈ, ਪੋਜ਼ਿਟਿਵ ਤਰੀਕੇ ਦੇ ਨਾਲ ਮੀਟਿੰਗ ਹੋਈ ਆ, ਤਾਂ ਉਹ ਤਸਵੀਰ ਕਿਤੇ ਨਾ ਕਿਤੇ ਉਹ ਬਣ ਗਈ।